ਸੋ ਐਨੀਵੇ, ਪਰ ਜਿਹੜਾ ਟਰੱਕ ਸ਼ੋਅ ਦੇ ਵਿੱਚ ਜਿਹੜਾ ਭਖਿਆ ਮੁੱਦਾ ਰਿਹਾ, ਅਹ ਸਾਰਿਆਂ ਨਾਲੋਂ ਜ਼ਿਆਦਾ ਭਖਿਆ ਮੁੱਦਾ ਰਿਹਾ ਕਿ ਜਿਹੜਾ ਨਾਨ ਡੋਮਿਸਾਈਲ ਜਿਹੜੇ ਸੀਡੀਐਲ ਲਾਇਸੈਂਸ ਹੈਗੇ ਆ, ਅਹ ਜਿਹੜੇ ਆਪਣੇ ਰੈਫਿਊਜੀਜ਼ ਨੂੰ ਜਾਂ ਜਿਹੜੇ ਅਸਾਈਲਮ ਸੀਕਰਸ ਨੂੰ ਦਿੱਤੇ ਜਾ ਰਹੇ ਆ, ਉਹਦੇ ਉੱਤੇ ਪ੍ਰੋਬਲਮ ਜਿਹੜੀ ਆ ਉਹ ਕੀਤੀ ਗਈ। ਦੂਸਰੀ ਜਿਹੜਾ ਇਸ਼ੂ ਸੀਗਾ, ਉਹ ਸੀਗਾ ਇੰਗਲਿਸ਼ ਦਾ ਪ੍ਰੋਫੀਸ਼ੀਐਂਸੀ, ਜਿਹੜਾ ਇੰਗਲਿਸ਼ ਸਪੀਕਿੰਗ ਆ ਉਹਦੇ ਉੱਤੇ। ਤੇ ਤੀਸਰਾ ਜਿਹੜਾ F M C S A ਵੱਲੋਂ ਅਹ, ਆਪਣਾ ਨਵਾਂ ਮੋਟਸ ਸਿਸਟਮ ਜਿਹੜਾ ਹੈਗਾ, ਮੋਟਸ ਆਇਡੈਂਟੀਫਿਕੇਸ਼ਨ ਸਿਸਟਮ, ਉਹ ਸ਼ੋਕੇਸ ਕੀਤਾ ਗਿਆ, ਉਹਦੀ ਡੈਮੋਸ ਕੀਤੇ ਗਏ, ਜਿਹਦੇ ਵਿੱਚ ਕਿ ਕਲੀਅਰਲੀ ਇਹ ਦੇਖਣ ਚ ਆ ਰਿਹਾ ਕਿ ਜਿਹੜਾ ਸਿਸਟਮ ਹੈਗਾ ਉਹ ਅਹ, ਉਹਨਾਂ ਨੇ ਰੋਬਸਟ ਕੀਤਾ ਹੈਗਾ, ਜਿਹਦੇ ਵਿੱਚ ਕਿ ਆਇਡੈਂਟੀਟੀ ਵੈਰੀਫਿਕੇਸ਼ਨ ਜਿਹੜੀ ਆ ਉਸ ਤੋਂ ਬਿਨਾਂ ਜਿਹੜੀ ਆ ਉਹ ਤੁਹਾਡੀ ਐਪਲੀਕੇਸ਼ਨ ਪ੍ਰੋਸੈਸ ਜਿਹੜਾ ਨਵੀਂ ਕੰਪਨੀ ਦਾ ਉਹ ਮੂਵ ਫਾਰਵਰਡ ਨਹੀਂ ਹੋ ਸਕਦਾ। ਤੇ ਉਹਦੇ ਵਿੱਚ ਆਈਡੀਮੀ ਜਿਹੜੀ ਕੰਪਨੀ ਹੈਗੀ ਆ, ਉਹਨੂੰ ਯੂਜ਼ ਕਰਦੇ ਹੋਏ ਉਹਨਾਂ ਨੇ ਫਿਊਚਰ ਦੇ ਵਿੱਚ ਜਿਹੜਾ ਆ ਆਇਡੈਂਟੀਫਿਕੇਸ਼ਨ ਜਿਹੜੀ ਆ ਉਹ ਕਰਨੀ ਸ਼ੁਰੂ ਕਰਨੀ ਆ। ਅਪਰੋਕਸੀਮੇਟਲੀ ਤੀਹ ਟੂ ਸੱਠ ਡੇਜ਼ ਦੇ ਵਿੱਚ ਇਹ ਸਿਸਟਮ ਲਾਗੂ ਹੋ ਜਾਣਾ ਆ। ਅਹ ਪਹਿਲਾਂ ਤਾਂ ਨਵੇਂ ਜਿਹੜੇ ਕੈਰੀਅਰਸ ਹੈਗੇ ਆ ਉਹਨਾਂ ਦੇ ਲਈ ਇਹ ਅਹ ਨਵਾਂ ਜਿਹੜਾ ਖੋਲ੍ਹਣਾ ਹੈਗਾ, ਉਹਨਾਂ ਦੇ ਲਈ ਇਹ ਜਿਹੜੀ ਚੀਜ਼ ਆ ਲਾਗੂ ਹੋਣੀ ਆ। ਅਲਟੀਮੇਟਲੀ ਜਿਹੜੇ ਸਾਰੇ ਕੈਰੀਅਰਸ ਆ, ਇੱਕ one by one they gonna go through ਤੇ ਸਾਰਿਆਂ ਨੂੰ ਆਪਣੀ ਆਇਡੈਂਟੀਟੀ ਵੈਰੀਫਿਕੇਸ਼ਨ, ਐਡਰੈਸ ਵੈਰੀਫਿਕੇਸ਼ਨ, ਸਾਰਾ ਕੁਝ ਜਿਹੜਾ ਆ ਇਲੈਕਟ੍ਰੋਨਿਕਲੀ ਕਰਨਾ ਪੈਣਾ ਆ। ਇਹਦੇ ਨਾਲ ਨਾਲ ਹੋਰ ਬਹੁਤ ਕੁਝ ਇਨੋਵੇਸ਼ਨ ਸੀਗੀਆਂ। ਏ ਆਈ ਡਿਸਪੈਚਰਸ ਕੰਪਨੀਆਂ ਕਾਫੀ ਉੱਥੇ ਆਈਆਂ ਸੀਗੀਆਂ, ਅਹ ਜਿਹੜੀ ਕਿ ਆਟੋਮੈਟਿਕ ਡਿਸਪੈਚਸ ਡਿਸਪੈਚਿੰਗ ਸਰਵਿਸਿਜ਼ ਜਿਹੜੀਆਂ ਆ ਉਹ ਸ਼ੁਰੂ ਹੋ ਰਹੀਆਂ ਹੈਗੀਆਂ, ਜਿਹੜੀਆਂ A I ਤੇ ਡਿਪੈਂਡੈਂਟ ਹੈਗੀਆਂ। ਅਹ ਹੋਰ ਜਿਹੜੀਆਂ ਕੰਪਨੀ ਸੀਗੀਆਂ ਕਿ ਜਿਹਦੇ ਵਿੱਚ ਟੈਕਨੋਲੋਜੀ ਥੋੜੀ ਜਿਹੀ ਭਾਰੂ ਰਹੀ ਸੀਗੀ, ਪਰ ਅਲਟੀਮੇਟਲੀ ਜਿਹੜੇ ਮੈਨੂਫੈਕਚਰਰ ਆ ਉਹ ਟਰੱਕ ਸ਼ੋਅ ਦੇ ਵਿੱਚ ਨਹੀਂ ਸੀਗੇ ਹੈਗੇ। ਸੋ ਉਹਦੇ ਬਜਾਏ ਪਾਰਟਸ ਵਾਲੇ ਤੇ ਜਿਹੜੇ ਆਪਣੇ ਰਿਪੇਅਰ ਸਰਵਿਸਿਜ਼ ਜਾਂ ਹੋਰ ਜਿਹੜੀਆਂ ਸਰਵਿਸਿਜ਼ ਟਰੱਕਿੰਗ ਦੇ ਵਿੱਚ ਹੈਗੀਆਂ, ਉਹਨਾਂ ਦੀ ਭਰਮਾਰ ਬਹੁਤ ਜ਼ਿਆਦਾ ਸੀਗੀ।
ਹੂੰ ਹੂੰ
E L D ਵੀ ਬਹੁਤ ਲਿਮਟਿਡ ਕੰਪਨੀਆਂ ਸੀਗੀਆਂ। ਸੋ ਓਵਰਆਲ ਜਿਹੜਾ ਸ਼ੋਅ ਸੀਗਾ ਉਹ ਬਹੁਤ ਇਨਫੋਰਮੇਸ਼ਨ ਦੇ ਨਾਲ ਭਰਿਆ ਸੀਗਾ। ਬਹੁਤ ਜ਼ਿਆਦਾ ਨਵੀਂ ਇਨਫੋਰਮੇਸ਼ਨ, ਨਵੀਂ ਟੈਕਨੀਕ, ਟੈਕਨੋਲੋਜੀ, ਨਵੀਆਂ ਚੀਜ਼ਾਂ ਉਹ ਸੀਗੀਆਂ। ਅਹ ਪਰ ਅਲਟੀਮੇਟਲੀ ਜੇ ਤੁਸੀਂ ਨਹੀਂ ਉੱਥੇ ਪਹੁੰਚਦੇ ਹੈਗੇ ਤੇ ਆਬਵੀਅਸਲੀ ਆਪਾਂ ਉਹਨਾਂ ਚੀਜ਼ਾਂ ਦੇ ਲਈ ਆਪਾਂ ਨੂੰ ਵੇਟ ਕਰਨੀ ਪੈਂਦੀ ਹੈ ਜਦੋਂ ਤੱਕ ਉਹ ਚੀਜ਼ਾਂ ਦੀ ਇਨਫੋਰਮੇਸ਼ਨ ਆਪਣੇ ਤੱਕ ਨਹੀਂ ਪਹੁੰਚਦੀ।
ਅੱਛਾ, ਮੋਟਸ ਬਾਰੇ ਹੁਣ ਥੋੜਾ ਜਿਹਾ ਦੱਸੋ। ਇਹ ਜਿਹੜਾ F M C S A ਨੇ, ਤੁਸੀਂ ਕਹਿੰਦੇ ਵੀ ਰੋਬਸਟ ਸਿਸਟਮ ਜਿਹੜਾ ਉਹ ਕੀਤਾ ਆ, ਲੋਕਾਂ ਦੀਆਂ ਈਮੇਲਾਂ ਤੇ ਫੋਨ ਨੰਬਰਾਂ ਤੇ ਐਡਰੈਸਾਂ ਤੇ ਬਹੁਤ ਧਾਂਦਲੀਆਂ, ਸਕੈਮ ਜਿਹੜੇ ਉਹ ਚੱਲ ਰਹੇ ਆ। ਉਹ ਬੰਦਾ ਕੋਈ ਹੁੰਦਾ ਆ, ਲੋਡ ਕੋਈ ਚੱਕ ਕੇ ਲੈ ਜਾਂਦਾ ਆ, ਬਾਅਦ ਚੋਰੀ ਦਾ ਇਲਜ਼ਾਮ ਉਹਨਾਂ ਤੇ ਲੱਗ ਜਾਂਦਾ, ਫਰੇਟ ਗਾਰਡ ਤੇ ਨਾ ਪੈ ਜਾਂਦਾ ਤੇ ਨਾ ਵਿਚਾਰੇ ਨੂੰ ਅੱਗੇ ਬਾਅਦ ਚ ਲੋਡ ਮਿਲੇ ਨਾ ਕੁਛ ਹੋਰ। ਸੋ ਇਹ ਸਿਸਟਮ ਕਦੋਂ ਲੋਕਾਂ ਲਈ ਅਵੇਲੇਬਲ ਹੋਣਾ ਤੇ ਸਿਸਟਮ ਦੇ ਵਿੱਚ ਫਰਕ ਕੀ ਆ ਹੁਣ ਦੇ ਨਾਲੋਂ?
ਸਿਸਟਮ ਦੇ ਵਿੱਚ ਫਰਕ ਕਾਫੀ ਹੈ, ਕਿਉਂਕਿ ਇਲੈਕਟ੍ਰੋਨਿਕਲੀ ਜਿੱਦਾਂ ਤੁਸੀਂ ਬੈਂਕ ਦੇ ਵਿੱਚ ਅਕਾਊਂਟ ਖੋਲ੍ਹਦੇ ਹੋ, ਤੁਹਾਡੀ ਜਿਹੜੀ ਬੈਂਕ ਦੇ ਵਿੱਚ ਆਇਡੈਂਟੀਫਿਕੇਸ਼ਨ ਹੁੰਦੀ ਆ ਤੁਹਾਡੀ, ਪਹਿਲਾਂ ਤੁਸੀਂ ਆਪਣਾ ਐਪਲੀਕੇਸ਼ਨ ਭਰਦੇ ਹੈਗੇ ਆ, ਫਿਰ ਤੁਹਾਡਾ ਐਡਰੈਸ ਵੈਰੀਫਿਕੇਸ਼ਨ ਹੁੰਦੀ ਹੈ। ਇਹ ਜਸਟ ਐਡਰੈਸ ਵੈਰੀਫਿਕੇਸ਼ਨ ਇਹ ਨਹੀਂ ਹੈਗੀ ਕਿ ਜਸਟ ਸਿਰਫ ਗੂਗਲ ਕਰਕੇ ਦੇਖ ਲਿਆ ਵੀ ਐਡਰੈਸ ਹੈਗਾ। It's literally ਜਿੱਦਾਂ ਬੈਂਕਿੰਗ ਸੈਕਟਰ ਦੇ ਵਿੱਚ ਜਿਹੜੀ ਆਇਡੈਂਟੀਫਿਕੇਸ਼ਨ ਹੁੰਦੀ ਆ, ਜੇ ਤੁਹਾਡਾ ਜਿਹੜਾ ਡਰਾਈਵਰ ਲਾਇਸੈਂਸ ਹੈਗਾ ਉਹਦੇ ਤੇ ਜਿਹੜਾ ਐਡਰੈਸ ਹੈਗਾ, ਜੇ ਉਹ ਕੰਪਨੀ ਦਾ ਐਡਰੈਸ ਨਹੀਂ ਹੈਗਾ, then ਉਹਦੀਆਂ ਵੈਰੀਫਿਕੇਸ਼ਨ ਪ੍ਰੋਸੈਸ ਹੈਗਾ, ਸਟੈਪ ਬਾय ਸਟੈਪ ਗਾਈਡੈਂਸ ਹੈਗੀ ਆ। ਤੁਹਾਡਾ ਜਿਹੜਾ ਫੇਸ ਰੈਕਗਨੀਸ਼ਨ ਹੈਗੀ ਆ, ਤੁਹਾਡੀ ਸੈਲਫੀ ਜਿਹੜੀ ਜਿੱਦਾਂ ਆਪਾਂ ਬੈਂਕਿੰਗ ਐਪ ਦੇ ਵਿੱਚ ਜਾਂ ਆਪਾਂ ਫੇਸ ਰੈਕਗਨੀਸ਼ਨ ਲਈ ਆਪਾਂ ਕਰਦੇ ਹੈਗੇ, ਇਦਾਂ ਹੀ ਤੁਹਾਨੂੰ ਜਿਹੜੀ ਆ ਉਹ ਫੇਸ ਰੈਕਗਨੀਸ਼ਨ ਜਿਹੜੀ ਆ ਉਹ ਕਰਨੀ ਪਊਗੀ। ਤੁਸੀਂ ਕੰਪਿਊਟਰ ਤੇ ਜੇ ਐਪਲੀਕੇਸ਼ਨ ਭਰ ਰਹੇ ਹੋ, ਤੁਹਾਨੂੰ ਤੁਹਾਡਾ ਜਿਹੜਾ ਫੋਨ ਨੰਬਰ ਹੈਗਾ, ਸੈੱਲ ਫੋਨ ਜਿਹੜਾ ਤੁਸੀਂ ਉੱਥੇ ਪਾਇਆ ਹੈਗਾ, ਰਾਈਟ ਅਵੇ ਤੁਹਾਨੂੰ ਉਸੇ ਸੈੱਲ ਫੋਨ ਦੇ ਉੱਤੇ ਨੋਟੀਫਿਕੇਸ਼ਨ ਆਉਂਦੀ ਆ, ਜਿੱਥੇ ਕਿ ਤੁਸੀਂ ਕਿਊ ਆਰ ਕੋਡ ਸਕੈਨ ਕਰਕੇ ਤੇ ਉੱਥੇ ਅੱਗੇ ਪ੍ਰੋਸੈਸ ਸ਼ੁਰੂ ਕਰਨਾ ਹੈ।
ਠੀਕ ਹੈ।
ਉਹਦੇ ਵਿੱਚ ਕੀ ਹੈ ਕਿ ਤੁਸੀਂ ਆਪਣੀ ਪੂਰੀ ਫੁੱਲ ਫੇਸ ਦੀ ਜਿਹੜੀ ਆ ਸੈਲਫੀ ਹੈਗੀ ਆ ਉਹ ਅਪਲੋਡ ਕਰਨੀ ਹੈਗੀ ਆ।
ਓਕੇ।
ਸੋ ਜਿੰਨਾ ਵੀ ਸਿਸਟਮ ਹੈਗਾ, ਜਿੱਦਾਂ ਕਿ ਇਹ ਕੀਤਾ ਜਾ ਰਿਹਾ ਸੀਗਾ ਕਿ ਜਿਹੜੇ ਇੱਕ ਹੋਰ ਚੀਜ਼ ਜਿਹੜੀ ਧਿਆਨ ਦੇਣ ਯੋਗ ਹੈਗੀ ਹੈ, ਜਿਹਦੇ ਉੱਤੇ ਬਿਲਕੁਲ ਡੈਫੀਨਿਟਲੀ ਉਹਨਾਂ ਨੇ ਕਾਫੀ ਸ਼ਿਕੰਜਾ ਕੱਸ ਰਹੇ ਹੈਗੇ ਆ, ਕਿ ਜਿਹੜੀਆਂ ਮਲਟੀਪਲ ਕੰਪਨੀਆਂ ਖੋਲੀਆਂ ਜਾ ਰਹੀਆਂ ਹੈਗੀਆਂ, ਖੋਲਦੇ ਹੈਗੇ, ਕਮੇਲੀਅਨ ਕੈਰੀਅਰਸ ਉਹਨੂੰ ਕਹਿ ਦਿੰਦੇ ਆ, ਜਿਹਦੇ ਵਿੱਚ ਕਿ ਲੋਕੀ ਇੱਕ ਐਡਰੈਸ ਤੋਂ ਉੱਠ ਕੇ ਦੂਜੇ ਐਡਰੈਸ ਤੇ ਜਾ ਕੇ ਕੰਪਨੀ ਖੋਲਦੇ ਹੈਗੇ ਆ।
ਹਾਂਜੀ।
ਸੋ ਉਹਦੇ ਵਿੱਚ ਵੀ ਜਿਹੜਾ ਸ਼ਿਕੰਜਾ ਉਹ ਕੱਸਿਆ ਜਾਣਾ, ਕਿਉਂਕਿ ਪਿਛਲੇ ਮਹੀਨੇ ਹੀ ਨਿਊਯਾਰਕ ਦੇ ਕੈਰੀਅਰ ਨੂੰ ਜਿਹੜੀ ਇਹੋ ਹੀ ਚੀਜ਼ ਦੇ ਉੱਤੇ ਕਿ ਤੁਸੀਂ ਆਪਣੇ F M C S A ਨੂੰ ਝੂਠ ਬੋਲਿਆ ਹੈਗਾ ਕਿ ਉਹ ਨਿਊਯਾਰਕ ਦਾ ਕੈਰੀਅਰ ਹੈਗਾ, ਉਹਨਾਂ ਦੇ ਉੱਤੇ ਸਕੋਰ ਵੱਧ ਗਏ ਤੇ ਉਹਨਾਂ ਨੇ ਜਾ ਕੇ ਟੈਕਸਸ ਦੇ ਵਿੱਚ ਨਵੀਂ ਕੰਪਨੀ ਖੋਲ ਕੇ ਸਾਰੇ ਟਰੱਕ ਉੱਤੇ ਟ੍ਰਾਂਸਫਰ ਕਰਕੇ ਸੋ ਉੱਥੇ ਕਰਤਾ, ਪਰ ਐਕਚੁਅਲ ਦੇ ਵਿੱਚ ਟੈਕਸਸ ਦੇ ਵਿੱਚ ਉਹਨਾਂ ਦੀ ਕੋਈ ਜਗ੍ਹਾ ਨਹੀਂ ਸੀ ਹੈਗੀ ਜਿੱਥੇ ਉਹ ਆਪਰੇਟ ਕਰਦੇ ਸੀਗੇ।
ਹਾਂ ਹੂੰ
ਸੋ ਉਹਨਾਂ ਨੂੰ ਚਾਰ ਸਾਲ ਦੀ ਕੈਦ ਜਿਹੜੀ ਹੋਈ ਹੈਗੀ ਆ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਹੁਣ ਫਰਾਡ ਦੇ ਉੱਤੇ ਬਹੁਤ ਫੋਕਸ ਰਿਹਾ ਕਿ ਜਿਹੜਾ ਫਰਾਡ ਚੱਲ ਰਿਹਾ ਹੈਗਾ ਜਾਂ ਫਰਾਡ ਹੋ ਰਿਹਾ ਹੈਗਾ ਕੰਪਨੀਆਂ ਜਿਹੜੀਆਂ। ਔਰ ਇੱਕ ਮੁੱਦਾ ਇਹ ਵੀ ਉੱਠਿਆ ਸੀਗਾ ਜਿਹੜੀ ਜਦੋਂ ਪ੍ਰੈਜੈਂਟੇਸ਼ਨ ਦੇ ਵਿੱਚ ਕਿ ਆਊਟ ਆਫ ਕੰਟਰੀ ਕਿੱਦਾਂ ਜਿਹੜੀਆਂ ਕੰਪਨੀਆਂ ਆ ਉਹ ਸਾਈਨ ਅਪ ਹੋ ਜਾਂਦੀਆਂ, ਆਊਟ ਆਫ ਕੰਟਰੀ ਕਿੱਦਾਂ ਇਹ ਚੀਜ਼ ਚਲੀ ਜਾਂਦੀ ਆ।
ਹਾਂ, ਠੀਕ ਆ। ਹੂੰ
ਸੋ ਉਹ ਵੀ ਉਸ ਚੀਜ਼ ਦੇ ਉੱਤੇ ਵੀ ਜਿਹੜਾ ਆਇਡੈਂਟੀਫਿਕੇਸ਼ਨ ਪ੍ਰੋਸੈਸ ਹੈਗਾ ਉਹ ਕਾਫੀ ਸਟ੍ਰਿਕਟ ਹੈਗਾ।
ਠੀਕ ਆ। So two factor authentication, face I D recognition, so ਇਦਾਂ ਦੀਆਂ ਚੀਜ਼ਾਂ ਜਿਹੜੀਆਂ ਆ ਉਹ ਐਡ ਕੀਤੀਆਂ ਜਿਹੜੀਆਂ ਉਹ ਜਾ ਰਹੀਆਂ ਆ। ਤੇ ਇਹ ਲੋਕਾਂ ਨੂੰ ਅਜੇ ਅਵੇਲੇਬਲ ਹੋਣੀ ਆ ਜਾਂ ਕਦੋਂ ਤੱਕ ਅਵੇਲੇਬਲ ਹੋਊਗੀ, ਕਿ ਆਲਰੇਡੀ ਇਹਨਾਂ ਨੇ ਰੋਲ ਆਊਟ ਕਰਨਾ ਸ਼ੁਰੂ ਕਰਤਾ ਇਹਦਾ?
ਨਹੀਂ ਰਾਜਕਰਨ, ਅਬਾਊਟ sixty days, thirty to sixty days ਦੇ ਵਿੱਚ ਇਹ ਲਾਗੂ ਹੋ ਜਾਣੀ ਆ।
ਜਿਹੜੇ ਆਪਣੇ F M C S A ਦੇ ਸੀਗੇ ਉੱਥੇ ਰਿਪਰੈਜ਼ੈਂਟੇਟਿਵ, ਉਹਨਾਂ ਨਾਲ ਗੱਲ ਕਰਨ ਤੇ ਇੱਕ ਹੋਰ ਚੀਜ਼ ਜਿਹੜੀ ਆ ਉਹ ਸਾਹਮਣੇ ਆਈ ਆ ਕਿ ਜਿਹੜਾ F M C S A the system ਹੈਗਾ ਉਹ ਕਾਫੀ ਪੁਰਾਣਾ ਹੈਗਾ।
ਹਾਂਜੀ।
ਜਿਹੜੇ ਲੋਕੀ ਮਤਲਬ ਕਿ ਆਈ ਮੀਨ ਈਵਨ F M C S A ਵੀਹ ਸਾਲ ਦੇ ਤਕਰੀਬਨ ਏਜੰਸੀ ਹੈਗੀ ਆ, ਪਰ ਉਹਦਾ ਜਿਹੜੇ ਸਿਸਟਮਸ ਹੈਗੇ ਆ ਉਹ ਅਪਡੇਟਡ ਨਹੀਂ ਹੈਗੇ। ਸੋ ਨਵੀਂ ਕੋਈ ਵੀ ਚੀਜ਼ ਲਿਆਉਣ ਵਾਸਤੇ ਪੁਰਾਣਾ ਸਾਰਾ ਕੁਝ ਜਿਹੜਾ ਅਪਡੇਟ ਕਰਨ ਦੀ ਲੋੜ ਹੈਗੀ ਆ।
ਹਾਂ
ਸੋ ਉਹਦੇ ਤੇ ਉਹ ਕਹਿ ਰਹੇ ਕਿ ਬਾਈ ਦਾ ਥਰਡ ਕੁਆਟਰ ਹੈ, ਸਾਲ ਦੇ ਥਰਡ ਕੁਆਟਰ ਤੱਕ ਜਿਹੜਾ ਆ ਉਹ ਅਸੀਂ ਉੱਤੇ ਮਤਲਬ ਕਿ ਉਹਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਨਾਲ ਹੀ ਇਹ ਦੱਸਿਆ ਗਿਆ ਕਿ ਜਿਹੜੀ ਨਵੀਂ ਐਡਮਿਨਿਸਟ੍ਰੇਸ਼ਨ ਹੈਗੀ ਆ, ਉਹਨਾਂ ਵੱਲੋਂ ਕਾਫੀ ਹੈਲਪ ਕੀਤੀ ਜਾ ਰਹੀ ਹੈ, ਉਹਦੇ ਵਿੱਚ ਕਾਫੀ ਮਤਲਬ ਕਿ ਪੁਸ਼ ਕੀਤਾ ਜਾ ਰਿਹਾ ਕਿ ਸਿਸਟਮ ਨੂੰ ਰੋਬਸਟ ਕੀਤਾ ਜਾਵੇ ਸਾਰੇ ਨੂੰ, ਤਾਂ ਕਿ ਜਿਹੜਾ ਇਹ ਸਾਰਾ ਪ੍ਰੋਸੈਸ ਹੈਗਾ ਆ ਹਰ ਇੱਕ ਚੀਜ਼ ਦਾ। ਸੋ ਇਹ ਵੀ ਗੱਲ ਹੋਈ ਕਿ ਜਦੋਂ ਹੁਣ ਅਸੀਂ ਕਲੀਅਰਿੰਗ ਹਾਊਸ ਨੂੰ ਜਾਂ F M C S ਨੂੰ ਕਾਲ ਕਰਦੇ ਹਾਂ, it takes almost like ਦੋ ਘੰਟੇ ਦਾ ਵੇਟ ਟਾਈਮ ਹੁੰਦਾ ਹੈ, ਜਾਂ ਕਈ ਵਾਰੀ ਤੁਸੀਂ ਤੁਹਾਨੂੰ ਮੈਸੇਜ ਛੱਡਣਾ ਪੈਂਦਾ and they call you back after like two three four hours। ਤੇ ਉਹ ਜਿਹੜੀ ਚੀਜ਼ ਹੈਗੀ ਆ ਉਹਨੂੰ ਜਿਹੜਾ ਥੋੜਾ ਐਕਸਪੀਡਾਈਟ ਕੀਤਾ ਜਾਵੇ। ਇਹ ਵੀ ਮੁੱਦਾ ਚੱਕਿਆ ਕਿ ਜਿਹੜਾ ਕੰਪਲੇਂਟ ਦਾ ਪ੍ਰੋਸੈਸ ਹੈਗਾ ਉਹ ਨੈਸ਼ਨਲ ਕੰਜ਼ਿਊਮਰ ਕੰਪਲੇਂਟ ਡਾਟਾਬੇਸ ਦੀ ਥਾਂ ਤੇ ਡਾਇਰੈਕਟ F M C S A ਦਾ ਜਾਂ ਡਾਇਰੈਕਟ ਕੋਈ ਐਸਾ ਚਾਹੀਦਾ ਜਿਹਦੇ ਵਿੱਚ ਕਿ ਜਿਹੜੀ ਕੰਪਲੇਂਟਸ ਹੈਗੀਆਂ, ਚਾਹੇ ਉਹ ਡਰਾਈਵਰਸ ਜਾਂ ਚਾਹੇ ਕੈਰੀਅਰਸ ਜਾਂ ਕਿਸੇ ਬਾਰੇ 'ਚ ਵੀ ਕੋਈ ਵੀ ਚੀਜ਼ ਜਿਹੜੀ ਆ ਤੁਸੀਂ ਕੰਪਲੇਂਟ ਕਰਨੀ ਹੈਗੀ ਆ, ਉਹਦਾ ਈਜ਼ ਹੋਣੀ ਚਾਹੀਦੀ ਆ, ਨਾ ਕਿ ਇੰਨਾ ਕੰਪਲਿਕੇਟਡ ਹੋਣਾ ਚਾਹੀਦਾ ਕਿ ਬੰਦੇ ਨੂੰ ਪਤਾ ਹੀ ਨਾ ਲੱਗੇ ਵੀ ਕਿੱਥੇ ਕੀ ਕਰਨਾ ਹੈਗਾ।
ਈਜ਼ੀ ਕਰ। ਅੱਛਾ, ਇੱਥੇ ਇਹ ਵੀ ਚਰਚਾ ਚੱਲੀ ਸੀ ਐਮਸੀ ਨੰਬਰਸ ਜਿਹੜੇ ਆ ਉਹ ਐਂਡ ਕਰ ਦੇਣੇ ਆ ਰਜਿਸਟ੍ਰੇਸ਼ਨ ਦੇ ਇਸੇ ਓਵਰਹਾਲ ਦੇ ਵਿੱਚ, ਪਰ F M C S A ਨਾਲ ਹੁਣ ਇਹ ਵੀ ਕਹਿ ਰਿਹਾ ਵੀ ਪੂਰੀ ਤਰ੍ਹਾਂ ਐਲੀਮੀਨੇਟ ਨਹੀਂ ਹੋਣਗੇ। ਸੋ ਐਮਸੀ ਨੰਬਰਸ ਦਾ ਜਿਹੜੀ ਅਥਾਰਟੀ ਪ੍ਰੋਸੈਸ ਆ, ਇਹਦਾ ਕੀ ਆ ਹੁਣ ਲੇਟੈਸਟ ਕੀ ਆ? ਇਹ ਰਹਿਣੇ ਆ, ਨਹੀਂ ਰਹਿਣੇ ਆ, ਜਾਂ ਇਸੇ ਨੂੰ ਹੀ ਰਿਪਲੇਸ ਕਰਨਾ ਹੈ ਜਿਹੜੇ ਮੋਟਸ ਦੇ ਵਿੱਚ?
ਨਹੀਂ, ਮੋਟਸ ਸਿਰਫ ਜਿਹੜਾ ਹੈਗਾ ਆਇਡੈਂਟੀਫਿਕੇਸ਼ਨ ਪ੍ਰੋਸੈਸ ਹੈਗਾ। ਮੋਟਸ ਜਿਹੜਾ ਸਿਸਟਮ ਬਣਾਇਆ ਹੈਗਾ ਸਿਰਫ ਆਇਡੈਂਟੀਫਿਕੇਸ਼ਨ ਪ੍ਰੋਸੈਸ ਹੈਗਾ।
ਓਕੇ,
ਜਿਹੜਾ ਐਮਸੀ ਨੰਬਰ ਦੀ ਐਲੀਮੀਨੇਸ਼ਨ ਆ ਉਹ ਕੰਪਲੈਕਸ ਹੈਗੀ ਆ ਬਹੁਤ। ਇਹਦੇ ਬਾਰੇ ਚ ਵੀ ਗੱਲ ਹੋਈ ਸੀਗੀ, ਕਾਫੀ ਕੰਪਲੈਕਸ ਹੈਗੀ ਆ, ਉਹਦੇ ਉੱਤੇ ਕੰਮ ਚੱਲ ਰਿਹਾ ਹੈਗਾ, ਪਰ it will not be eliminated totally, totally ਨਹੀਂ ਐਲੀਮੀਨੇਟ ਹੋਊਗੀ, ਪਰ ਕਿਸੇ ਹੱਦ ਤੱਕ ਉਹਦਾ ਜਿਹੜਾ ਹੌਲੀ ਹੌਲੀ ਅਸਰ ਆ ਜਾਂ ਉਹਦਾ ਜਿਹੜਾ ਸਿਗਨੀਫੀਕੈਂਸ ਆ ਉਹ ਘਟਾਇਆ ਜਾਊਗਾ ਤੇ ਫਿਰ ਜਾ ਕੇ ਇਹਨੂੰ ਟੋਟਲੀ ਐਲੀਮੀਨੇਟ ਹੋ ਸਕਦੀ ਹੈ। So it will take time, but ਜਿਹੜੀ F M C S A ਹੈਗੀ ਹੈ, D O T ਹੈਗੀ ਹੈ, ਇਸ ਪ੍ਰੋਸੈਸ ਦੇ ਵਿੱਚ ਅੱਗੇ ਵਧ ਰਹੀ ਹੈ।
ਠੀਕ ਹੈ। ਸੋ ਜਿਹੜੇ ਹੁਣ ਸੁਣ ਰਹੇ ਆ, ਜਿਨ੍ਹਾਂ ਦੇ ਲਈ ਇਹ ਨਵੀਂ ਚੀਜ਼ ਹੋਣੀ ਆ, ਸੋ ਉਹ ਕੋਈ ਉਹਨਾਂ ਨੂੰ ਈਮੇਲ ਆਊਗੀ, ਕੋਈ ਆਪਸ਼ਨ ਆਊਗੀ ਜਾਂ ਪਤਾ ਲੱਗੂਗਾ, ਕਿੱਦਾਂ ਪਤਾ ਲੱਗੂਗਾ ਵੀ ਹੁਣ ਆਪਾਂ ਮੋਟਸ ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀ ਉਹ ਕਰਨੀ ਸ਼ੁਰੂ ਕਰਨੀ ਆ? ਤੇ ਇਹਦੀਆਂ ਗਾਈਡਲਾਈਨਸ ਆਪਾਂ ਨੂੰ ਇਹਨਾਂ ਦੇ ਦੁਆਰਾ ਹੀ ਈਮੇਲ ਦੇ ਜ਼ਰੀਏ ਆਉਣਗੀਆਂ ਜਾਂ ਇੱਕ ਪਬਲਿਕ ਅਨਾਉਂਸਮੈਂਟ ਦੇ ਜ਼ਰੀਏ ਆਉਣਗੀਆਂ?
ਨਹੀਂ ਰਾਜਕਰਨ, ਇਹ ਨਵੀਂ ਕੰਪਨੀ ਜਦੋਂ ਸਾਈਨ ਅਪ ਕਰਨੀ ਹੈ, ਜਿੱਦਣ ਇਹ ਪ੍ਰੋਸੈਸ ਲਾਗੂ ਹੋ ਗਿਆ, ਜਿਹੜੇ ਵੀ ਲੋਕੀ ਨਵੀਂ ਕੰਪਨੀ ਸਾਈਨ ਅਪ ਕਰ ਰਹੇ ਆ, they have to go through the new process. ਹੁਣ ਵੀ ਜੇ ਤੁਸੀਂ ਦੇਖ ਹੁਣ ਵੀ ਜੇ ਤੁਸੀਂ ਦੇਖੋ ਨਾ, ਜਿਹੜਾ ਕਲੀਅਰਿੰਗ ਹਾਊਸ ਹੈਗਾ ਜਾਂ ਜਿਹੜਾ ਆਪਣਾ login dot gov ਹੈਗਾ।
ਤੇ ਪੁਰਾਣਿਆਂ ਲਈ ਤੇ
ਜਿਹੜੀਆਂ ਸਾਰੀਆਂ ਵੈਬਸਾਈਟਾਂ ਕੰਸਿਸਟੈਂਟਲੀ ਅਸੀਂ ਰੋਜ਼ ਦੇਖਦੇ ਹਾਂ, ਕੰਸਿਸਟੈਂਟਲੀ ਇਹਨਾਂ ਦੇ ਵਿੱਚ ਚੇਂਜਸ ਆ ਰਹੀਆਂ ਹੈਗੀਆਂ, ਕੰਸਿਸਟੈਂਟਲੀ ਇਹਨਾਂ ਦੇ ਪ੍ਰੋਸੈਸ ਕਈ ਚੀਜ਼ਾਂ ਜਿਹੜੀਆਂ ਚੇਂਜ ਹੋ ਰਹੀਆਂ, ਹੌਲੀ ਹੌਲੀ ਸਲੋਲੀ ਸਟੈਡੀਲੀ ਇਹ ਪ੍ਰੋਸੈਸ ਜਿਹੜੇ ਥੋੜੇ ਥੋੜੇ ਸਟ੍ਰੀਮਲਾਈਨ ਹੋ ਰਹੇ ਆ। So work is in progress, but it is big task, so ਇਹਦੇ ਲਈ ਟਾਈਮ ਲੱਗੂਗਾ, ਪਰ ਇਹਦੀ ਕੋਈ ਈਮੇਲ ਜਾਂ ਕੋਈ ਇਦਾਂ ਦੀ ਨੋਟੀਫਿਕੇਸ਼ਨ ਨਹੀਂ ਆਣੀ ਹੈਗੀ। ਵਨਸ ਇਹ ਸਿਸਟਮ ਰੋਲ ਆਊਟ ਹੋ ਜਾਂਦਾ ਆ, ਨਵੇਂ ਕੈਰੀਅਰ ਸਾਈਨ ਅਪ ਹੋਣੇ ਸ਼ੁਰੂ ਹੋ ਜਾਂਦੇ ਆ। Once they will check the process, they will make sure that everything is going fine, then ਜਿਹੜੇ ਐਗਜ਼ਿਸਟਿੰਗ ਕੈਰੀਅਰਸ ਹੈਗੇ, ਉਹਨਾਂ ਨੂੰ ਫਿਰ ਹੌਲੀ ਹੌਲੀ ਜਿਹੜੀਆਂ ਈਮੇਲਸ ਆਉਣੀਆਂ ਸ਼ੁਰੂ ਹੋਣਗੀਆਂ, ਤਾਂ ਕਿ ਉਹ ਜਿਹੜੇ ਆ ਆਪਣੀ ਆਇਡੈਂਟੀਟੀ ਆਇਡੈਂਟੀਟੀ ਵੈਰੀਫਿਕੇਸ਼ਨ ਜਿਹੜੀ ਆ ਉਹ ਪੂਰੀ ਕਰ ਸਕਣ।
ਜੀ।
ਜੀ।
ਜੀ ਹਰਜੋਤ ਸਿੰਘ।
ਜੀ, ਸੋ।